ਸਰ, ਕੀ ਕਹਿਣਾ ਚਾਹੁੰਦੇ ਹੋ, ਇੰਨੇ ਹਾਲਾਤ ਜਿਹੜੇ ਮਾੜੇ ਬਣੇ ਹੋਏ ਆ ਜਲੰਧਰ ਦੇ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਸਰਕਾਰ ਜੋ ਮੈਂ ਹੋਰ ਕਿਹਨੂੰ ਮੰਨਾਂਗੇ?
ਭਾਜੀ, ਕੀ ਕਹਿਣਾ ਚਾਹੁੰਦੇ ਹੋ, ਇੰਨੇ ਬੱਤਰ ਹਾਲਾਤ ਜਿਹੜੇ ਬਣੇ ਹੋਏ ਇੱਥੇ?
ਭਾਈ, ਇੱਕ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਰੋਡ ਤੋਂ ਨਿਕਲਦੇ ਆ, ਇਦਾਂ ਦੇ ਹੀ ਹਾਲਾਤ ਆ। ਮਟੀਰੀਅਲ ਆਇਆ ਪਿਆ, ਤੁਸੀਂ ਆਪਣੇ ਅੱਖੀਂ ਦੇਖੋ। ਮੈਂ ਤੁਹਾਡੇ ਕੈਮਰਾਮੈਨ ਨੂੰ ਚਾਹੂੰਗਾ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਓ। ਮਟੀਰੀਅਲ ਆਇਆ ਪਿਆ ਹੈ, ਕੋਈ ਕਾਰਵਾਈ ਨਹੀਂ ਹੈ।
ਭਾਈ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਕਿ ਜਲਦੀ ਤੋਂ ਜਲਦੀ ਰੋਡ ਬਣਾਵੇ। ਕੱਲ ਵੀ ਗਿਰਨ ਲੱਗਾ ਸੀ, ਅੱਜ ਵੀ ਗਿਰਨੋਂ ਗਿਰਨੋਂ ਬਚਿਆ ਜੀ। ਮੈਂ ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਲਦੀ ਜਲਦੀ ਤੋਂ ਰੋਡ ਬਣੇ। ਇਹ ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ ਸਾਨੂੰ।
ਬੋਰਡ ਲਵਾਉਣ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਹਰੇਕ ਚੀਜ਼ ਵਾਸਤੇ, ਪਰ ਇਹ ਚੀਜ਼ਾਂ ਵਾਸਤੇ ਆਹ ਦੇਖੋ ਜੀ ਕਿੰਨਾ ਮਾੜਾ ਹਾਲ ਹੈ। ਐਸੇ ਗੱਡੀਆਂ ਦੇ ਬੰਪਰ ਵਗੈਰਾ ਸਾਰਾ ਕੁਝ ਟੁੱਟਦਾ ਹੈ। ਆਹ ਹਾਲ ਦੇਖੋ ਜੀ ਇੱਥੇ ਦਾ।
ਬਹੁਤ ਬੁਰੇ ਹਾਲਾਤ ਹੈ ਇਸ ਟਾਈਮ। ਇਹ ਇੰਨਾ ਏਰੀਆ ਬਚਿਆ ਹੋਇਆ ਹੈ, ਪਰ ਆਹ ਰੋਡ 'ਚ ਰੋਡ ਜਿਹੜਾ ਹੈਗਾ ਥੋੜਾ ਟੁੱਟਿਆ ਸੀ, ਤਾਂ ਹੁਣ ਮੀਂਹ ਦੇ ਵੇ- ਪਾਣੀ ਦੇ ਨਾਲ ਨਾ ਹੁਣ ਹੋਰ ਜ਼ਿਆਦਾ ਹੋ ਗਿਆ।
ਇਹ ਸਤਿਗੁਰੂ ਕਬੀਰ ਚੌਂਕ ਆ ਜਿਹੜਾ ਗੁਰੂ ਰਵਿਦਾਸ ਚੌਂਕ ਦੇ ਵੀ ਜਿਹੜੇ ਤੁਹਾਨੂੰ ਹਾਲਾਤ ਦਿਖਾਏ ਸੀਗੇ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਬੱਤਰ ਹਾਲਾਤ ਜਿਹੜੇ ਜਲੰਧਰ ਦੇ ਬਣੇ ਹੋਏ ਆ।
ਬਹੁਤ ਹਾਲਾਤ ਖਰਾਬ ਆ ਭਾਜੀ, ਸੜਕਾਂ ਸਾਰੀਆਂ ਟੁੱਟ ਗਈਆਂ ਵਾਂ, ਗੱਡੀਆਂ ਲੰਘਦੀਆਂ ਨਹੀਂ, ਗੱਡੀਆਂ ਵੱਜਦੀਆਂ ਤੇ ਬੰਪਰ ਲੱਗਦੇ ਆ ਗੱਡੀਆਂ ਦੇ, ਬਹੁਤ ਹਾਲਾਤ ਖਰਾਬ।
ਇੱਦਾਂ ਦੀ ਭਾਜੀ ਜਿਹੜੀ ਸੁਣਵਾਈ ਹੁੰਦੀ ਬੰਦੇ ਨੂੰ ਜਿਹੜੀ ਸੁਣਨੀ ਚਾਹੀਦੀ, ਉਹ ਸੁਣ ਨਹੀਂ ਰਹੇ ਇੱਥੇ ਭਾਜੀ। ਕੱਲ ਕਿਸੇ ਦਾ ਐਕਸੀਡੈਂਟ ਹੋਣ ਲੱਗਾ, ਇੱਥੋਂ ਪਤਾ ਨਹੀਂ ਕਿੰਨੇ ਯੁਵਕ ਇੱਥੋਂ ਲੰਘਦੇ ਆ, ਡਿੱਗਦੇ ਆ। ਕੱਲ ਇੱਥੇ ਦੋ ਔਰਤਾਂ ਦਾ ਐਕਸੀਡੈਂਟ ਹੋਇਆ।
ਭਾਈ, ਬਹੁਤ ਜ਼ਿਆਦਾ ਯਾਰ ਪਾਣੀ ਅੰਦਰ। ਹੁਣ ਤੱਕ ਥੋੜਾ ਹੋ ਗਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ ਤੇ ਉੱਤੇ ਹੀ ਟੋਏ ਆ ਭਾਈ, ਸਾਈਡ ਤੇ ਮਿੱਟੀ ਪਾ ਰਹੇ ਆ ਜਾਂ ਵਿੱਚ ਕੁਝ ਕਰਨ ਇਹਦੇ।
ਜੀ। ਕਿਤਨੀ ਦੇਰ ਸੇ ਖੱਡੇ हैं यहाँ पर?
यहाँ छह महीने हो गए, पूरी पूरी खराब है। जो भी आ रहे हैं, जा रहे हैं, वो इसी में फंस जा रहे हैं।
ਭਾਜੀ, Aam Aadmi Party ਕਹਿੰਦੇ ਇਹਦੇ ਵਿਕਾਸ ਹੀ ਬੜਾ ਕਰਤਾ ਇੱਥੇ।
ਸਰ, ਭਗਵੰਤ ਮਾਨ ਉਹਨਾਂ ਨੂੰ ਕਹੋ ਆਪ ਆ ਕੇ ਚੈੱਕ ਕਰ ਲੈਣ, ਮੇਰੇ ਨਾਲ ਬੈਠਣ ਗੱਡੀ 'ਚ, ਮੈਂ ਦਿਖਾਣਾ ਸੜਕਾਂ ਦੇ ਹਾਲਾਤ ਕੀ ਨੇ।
लड़का लड़की जो भी आते हैं, इसी में फंस जाते हैं। ऑटो वाला, परसों ऑटो पलट गई वहाँ पे, हम सब जाके उनकी मदद किए, निकलवाए, फिर बाहर गए।
ਬਹੁਤ ਬਹੁਤ ਸਵਾਗਤ ਦੋਸਤੋ, ਦੁਬਾਰਾ ਜੁੜ ਚੁੱਕੇ ਆ। ਥੋੜੇ ਦਿਨ ਪਹਿਲਾਂ ਅਸੀਂ ਸ੍ਰੀ ਗੁਰੂ ਰਵਿਦਾਸ ਚੌਂਕ ਜਿਹੜਾ ਗੁ- ਅਹ ਚੌਂਕ ਸੀਗਾ, ਉਸ ਦੀਆਂ ਤਸਵੀਰਾਂ ਦਿਖਾਈਆਂ ਸੀ। ਅੱਜ ਅਸੀਂ ਸਤਿਗੁਰੂ ਕਬੀਰ ਚੌਂਕ ਦੇ ਵਿੱਚ ਖੜੇ ਆ, ਜਿਸ ਨੂੰ ਵਡਾਲਾ ਚੌਂਕ ਦੇ ਨਾਂ ਤੋਂ ਵੀ ਜਾਣਿਆ ਜਾਂਦਾ। ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਤੇ ਆਹ ਦੇਖ ਸਕਦੇ ਹੋ ਤਸਵੀਰਾਂ ਤੁਸੀਂ। ਇਹ ਘੱਟ ਤੋਂ ਘੱਟ ਕਾਫੀ ਮਹੀਨਿਆਂ ਤੋਂ ਜਿਹੜੇ ਇੱਥੇ ਦੇ ਹਾਲਾਤ ਬੜੇ ਬੱਤਰ ਹੋਏ ਪਏ ਆ। ਦੇਖ ਸਕਦੇ ਹੋ ਕਿਸ ਤਰ੍ਹਾਂ ਭਾਜੀ ਸਾਈਡ ਤੋਂ ਲੰਘਦੇ, ਭਾਈ ਨਾਲ ਗੱਲ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਇੱਥੇ?
ਅਹ ਭਾਜੀ, ਇਹ ਤਾਂ ਹੁਣ ਵੀ ਬਹੁਤ ਬੁਰੇ ਹਾਲਾਤ ਹੈ ਇਸ ਟਾਈਮ। ਇਹ ਇੰਨਾ ਏਰੀਆ ਬਚਿਆ ਹੋਇਆ ਹੈ, ਪਰ ਆਹ ਰੋਡ 'ਚ ਰੋਡ ਜਿਹੜਾ ਹੈਗਾ ਥੋੜਾ ਟੁੱਟਿਆ ਸੀ, ਤਾਂ ਹੁਣ ਮੀਂਹ ਦੇ ਵੇ- ਪਾਣੀ ਦੇ ਨਾਲ ਨਾ ਹੁਣ ਹੋਰ ਜ਼ਿਆਦਾ ਹੋ ਗਿਆ, ਤਾਂ ਲੋਕਾਂ ਨੂੰ ਬਹੁਤ ਮੁਸ਼ਕਿਲ ਅਹ ਮੁਸ਼ਕਿਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਤੁਸੀਂ ਦੇਖ ਸਕਦੇ ਹੋ ਇਹ ਐਕਟਿਵਾ ਤੇ ਲੋਕ ਜਿਹੜੇ ਜਾ ਰਹੇ ਆ, ਕਿਸ ਤਰ੍ਹਾਂ ਤਸਵੀਰਾਂ ਦੀ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਹਾਲਾਤ ਬੱਤਰ ਬਣੇ ਹੋਏ ਆ ਇੱਥੇ ਦੇ। ਇਹ ਸਤਿਗੁਰੂ ਕਬੀਰ ਚੌਂਕ ਆ ਜਿਹੜਾ ਗੁਰੂ ਰਵਿਦਾਸ ਚੌਂਕ ਦੇ ਵੀ ਜਿਹੜੇ ਤੁਹਾਨੂੰ ਹਾਲਾਤ ਦਿਖਾਏ ਸੀਗੇ, ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਬੱਤਰ ਹਾਲਾਤ ਜਿਹੜੇ ਜਲੰਧਰ ਦੇ ਬਣੇ ਹੋਏ ਆ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਅਸੀਂ ਜਲੰਧਰ ਦੇ ਸਤਿਗੁਰੂ ਕਬੀਰ ਚੌਂਕ, ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿਸ ਤਰ੍ਹਾਂ ਦੇਖੋ ਟ੍ਰੈਫਿਕ ਵੀ ਜਾਮ ਹੁੰਦੀ, ਇੱਕ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਖੱਡੇ ਭਰ ਰਹੇ ਆ ਇੱਥੇ, ਕਿਸ ਤਰ੍ਹਾਂ ਕਾਰਪੋਰੇਸ਼ਨ ਦੀ ਕਾਰਗੁਜ਼ਾਰੀ ਦੇ ਤੁਹਾਨੂੰ ਹਾਲਾਤ ਦਿਖਾ ਰਹੇ ਆ। ਭਾਈ ਦੇ ਨਾਲ ਗੱਲ ਕਰਦੇ ਆ ਅਸੀਂ। ਸਰ, ਕੀ ਕਹਿਣਾ ਚਾਹੁੰਦੇ ਹੋ, ਇੰਨੇ ਹਾਲਾਤ ਜਿਹੜੇ ਮਾੜੇ ਬਣੇ ਹੋਏ ਆ ਜਲੰਧਰ ਦੇ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ?
ਸਰਕਾਰ ਦੇ ਜ਼ਿੰਮਾ, ਹੋਰ ਕਿਹਨੂੰ ਮੰਨਣਾ? ਆਹ ਕੌਂਸਲਰ ਜਿਹੜੇ ਆ, ਉਹਨਾਂ ਦਾ ਕੰਮ ਹੈ।
ਤੇ ਇੱਥੇ ਆ ਕੇ ਦੇਖਿਆ ਨਹੀਂ ਕੀ ਹਾਲਾਤ, ਕਿਸ ਤਰ੍ਹਾਂ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਆ?
ਚਾਹੀਦਾ ਜੀ, ਵਾਪਸ ਜਾ ਰਹੇ ਹਾਂ, ਦੂਜੇ ਰਸਤੇ 'ਚ ਜਾ ਰਹੇ ਹਾਂ।
ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਆ ਦੂਸਰੇ ਰਸਤੇ ਤੋਂ ਨਿਕਲਣ ਨੂੰ ਮਜਬੂਰ ਹੋਏ ਪਏ ਆ। ਇਹ ਹਾਲਾਤ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਬਹੁਤ ਵੱਡਾ ਖੱਡਾ ਵਾ। ਸਾਡੇ ਆਉਣ ਤੋਂ ਪਹਿਲਾਂ ਵੀ ਇੱਥੇ ਦੋ ਚਾਰ ਜਿਹੜੇ ਲੋਕ ਇੱਥੇ ਗਿਰੇ ਸੀਗੇ ਤੇ ਦੁਕਾਨਦਾਰੀ ਵੀ ਜਿਹੜੀ ਲੋਕਾਂ ਦੀ ਖਰਾਬ ਹੋ ਰਹੀ ਹੈ। ਤੇ ਭਾਈ ਸਾਹਿਬ ਹੁਣੀ ਖੜੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ। ਹੁਣ ਤੁਸੀਂ ਦੇਖ ਸਕਦੇ ਹੋ ਗੱਡੀਆਂ ਕਾਰਾਂ ਜਿਹੜੀਆਂ ਆ ਰਹੀਆਂ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ?
ਬਹੁਤ ਹਾਲਾਤ ਖਰਾਬ ਆ ਭਾਜੀ, ਸੜਕਾਂ ਸਾਰੀਆਂ ਟੁੱਟ ਗਈਆਂ ਵਾਂ, ਗੱਡੀਆਂ ਲੰਘਦੀਆਂ ਨਹੀਂ, ਗੱਡੀਆਂ ਵੱਜਦੀਆਂ ਇੱਥੇ, ਬੰਪਰ ਲੱਗਦੇ ਆ ਗੱਡੀਆਂ ਦੇ, ਬਹੁਤ ਹਾਲਾਤ ਖਰਾਬ ਆ।
ਤੇ ਭਾਜੀ, ਕਿਸ ਨੂੰ ਜ਼ਿੰਮੇਵਾਰ ਮੰਨਦੇ ਹੋ ਇਸ ਦਾ?
ਸਰਕਾਰ ਨੂੰ ਮੰਨਦੇ, ਹੋਰ ਕਿਹਨੂੰ ਮੰਨਣਾ?
ਨਹੀਂ, ਸਰਕਾਰ ਇੱਥੇ ਦੇ ਜਿਹੜੇ ਕੌਂਸਲਰ ਆ, ਇੱਥੇ ਜਿਹੜੇ ਪ੍ਰਧਾਨ ਆ, ਜਿਹੜੇ ਸਮਾਜ ਸੇਵੀ ਆਪਣੇ ਨੂੰ ਕਹਿੰਦੇ ਆ,
ਹਾਂਜੀ, ਹੈਗੇ ਜੀ, ਹੈਗੇ, ਬਿਲਕੁਲ ਹੈਗੇ ਆ।
ਭਾਜੀ
ਹੁਣ ਕਿਉਂ ਨਹੀਂ ਇੱਥੇ ਆ ਕੇ ਬੋਲਦੇ ਉਹ?
ਬੋ- ਨਾ ਬੋਲਣਾ ਚਾਹੀਦਾ ਭਾਜੀ।
ਭਾਜੀ ਕੋਈ ਨਹੀਂ ਸੁਣ ਰਿਹਾ ਇਦਾਂ ਦੀ। ਭਾਜੀ, ਜਿਹੜੀ ਸੁਣਵਾਈ ਹੁੰਦੀ ਬੰਦੇ ਨੂੰ ਜਿਹੜੀ ਸੁਣਨੀ ਚਾਹੀਦੀ, ਉਹ ਸੁਣ ਨਹੀਂ ਰਹੇ ਇੱਥੇ। ਭਾਜੀ, ਕੱਲ ਕਿਸੇ ਦਾ ਐਕਸੀਡੈਂਟ ਹੋਣ ਲੱਗਾ, ਇੱਥੋਂ ਪਤਾ ਨਹੀਂ ਕਿੰਨੇ ਯੁਵਕ ਇੱਥੋਂ ਲੰਘਦੇ ਆ, ਡਿੱਗਦੇ ਆ। ਕੱਲ ਤੇ ਦੋ ਔਰਤਾਂ ਦੇ ਐਕਸੀਡੈਂਟ ਹੋਇਆ। ਸਰਕਾਰਾਂ ਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਦਿਖਦੀਆਂ। ਸਰਕਾਰ ਇਦਾਂ ਦੀਆਂ ਨਹੀਂ, ਸਰਕਾਰਾਂ ਜਦੋਂ ਵੋਟ ਲੈਣੀ ਹੁੰਦੀ ਉਦੋਂ ਸਾਰੇ ਮੋਹਰੇ ਹੋ ਜਾਂਦੇ ਆ।
ਭਾਜੀ, ਜਿਸ ਤਰ੍ਹਾਂ ਹੁਣ ਤੁਹਾਨੂੰ ਪਤਾ ਕਿ ਇੱਕ ਬਾਬਾ ਜੀ ਦੇ ਨਾਂ ਤੋਂ ਚੌਂਕ ਬਣਾ ਕੇ ਜਿਹੜੇ ਸਮਾਜ ਸੇਵੀ ਆ ਉਹ ਚੌਂਕ ਬਣਵਾ ਦਿੰਦੇ, ਪਰ ਜਿਹੜੀ ਆਸੇ-ਪਾਸੇ ਦੇਖ ਰੇਖ ਤਾਂ ਉਹਨਾਂ ਨੇ ਕਰਨੀ ਹੁੰਦੀ ਆ। ਸਰਕਾਰ ਦੇ ਜਿਹੜਾ ਮੁੱਦਾ ਤਾਂ ਉਹਨਾਂ ਨੇ ਚੱਕਣਾ ਹੁੰਦਾ, ਜਿਹੜੇ ਸਮਾਜ ਸੇਵਕ ਹੁੰਦੇ ਆ।
ਬਿਲਕੁਲ ਬਿਲਕੁਲ, ਸਰਕਾਰ ਨੂੰ ਇਦਾਂ ਦੀਆਂ ਚੀਜ਼ਾਂ ਨਹੀਂ ਦਿਖਦੀਆਂ ਹੈਗੀਆਂ।
ਤੇ ਭਾਈ ਨਾਲ ਗੱਲਬਾਤ ਕਰਦੇ ਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ, ਬਹੁਤ ਜ਼ਿਆਦਾ ਹਾਲਾਤ ਜਿਹੜੇ ਖਰਾਬ ਇੱਥੇ ਦੇ ਹੋਏ ਪਏ?
ਭਾਈ, ਬਹੁਤ ਜ਼ਿਆਦਾ ਯਾਰ, ਪਾਣੀ ਅੰਦਰ ਹੁਣ ਤੱਕ ਚਲੋ ਥੋੜਾ ਹੋ ਗਿਆ, ਪਹਿਲਾਂ ਤਾਂ ਬਹੁਤ ਜ਼ਿਆਦਾ ਸੀਗਾ।
ਜੀ।
ਤੇ ਉੱਤੇ ਹੀ ਟੋਏ ਆ ਭਾਈ, ਸਾਈਡ ਤੇ ਮਿੱਟੀ ਪਾ ਰਹੇ ਆ ਜਾਂ ਵਿੱਚ ਕੁਝ ਕਰਨ ਇਹਦੇ।
ਤੇ ਤੁਸੀਂ ਦੇਖ ਸਕਦੇ ਹੋ ਜਿਹੜੇ ਹਾਲਾਤ ਬਣੇ ਹੋਏ ਆ, ਹੁਣ ਸ- ਸਰਦਾਰ ਜੀ ਵੀ ਜਿਹੜੇ ਲੰਘ ਕੇ ਜਾ ਰਹੇ, ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਇੱਥੇ ਬਣ ਚੁੱਕੇ ਆ। ਇੱਕ ਬਹੁਤ ਵੱਡਾ ਖੱਡਾ ਜਿਹੜਾ ਬਣਿਆ ਹੈ। ਹੋਰ ਵੀ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਅਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਜਲੰਧਰ ਦੇ ਕਾਰਪੋਰੇਸ਼ਨ ਤੇ ਜਿਹੜੀ ਸਵਾਲ ਚੱਕੇ ਜਾ ਰਹੇ ਆ। ਦੁਕਾਨਦਾਰ ਹੈ ਇੱਕ, ਉਹਨਾਂ ਨਾਲ ਗੱਲਬਾਤ ਕਰਦੇ ਆ। ਨਾਲ ਜਿਹੜੀ ਦੁਕਾਨਦਾਰੀ ਵੀ ਜਿਹੜੀ ਪ੍ਰਭਾਵਿਤ ਹੋ ਰਹੀ ਹੈ, ਇਹਦੇ ਨਾਲ ਜਿਹੜਾ ਨੁਕਸਾਨ ਹੋ ਰਿਹਾ ਲੋਕਾਂ ਦਾ। ਕਿਤਨੀ ਦੇਰ ਸੇ ਖੱਡੇ ਹੈ ਯਹਾਂ ਪਰ?
यहाँ छह महीने हो गए, पूरी पूरी खराब है। जो भी आ रहे हैं, जा रहे हैं, वो इसी में फंस जा रहे हैं।
ਜੀ।
लड़का लड़की जो भी आते हैं, इसी में फंस जाते हैं। ऑटो वाला, परसों ऑटो पलट गई वहाँ पे, हम सब जाके उनकी मदद किए, निकलवाए, फिर बाहर गए। आज ये पता नहीं कौन सा गिरा दिया यहाँ पे और ये खराब हो गया रास्ता।
ਆ ਦੇਖ ਸਕਦੇ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਆ ਸਤਿਗੁਰੂ ਕਬੀਰ ਚੌਂਕ ਦੇ ਵਿੱਚ ਅਸੀਂ ਖੜੇ ਇਸ ਟਾਈਮ ਤੇ ਬਾਈਕ ਤੇ ਭਾਜੀ ਆ ਰਹੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਤੇ ਆਹ ਦੇਖ ਸਕਦੇ ਹੋ ਤੁਸੀਂ। ਇੱਕ ਮਿੰਟ ਭਾਈ, ਇੱਕ ਮਿੰਟ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਬਾਈ।
ਭਾਜੀ, ਕਿੱਥੇ ਰਹਿੰਦੇ?
ਬਾਈ, ਖੁਰਲੇ ਰੇਟੇ ਬੜਾ
ਭਾਜੀ, ਇਹ ਹਾਲਾਤ ਜਿਹੜੇ ਆ, ਇਸ ਨੂੰ ਕਿਸ ਨੂੰ ਜ਼ਿੰਮੇਵਾਰ ਮੰਨਦੇ ਤੁਸੀਂ?
ਇਹਦਾ ਬਾਈ ਹੁਣ ਆਪਾਂ ਸਰਕਾਰ ਨੂੰ ਕਵਾਂਗੇ ਹੁਣ ਇਹ ਚ ਕਿੰਨੀ ਵਾਰੀ ਤੇ ਇਹਨਾਂ ਬਣਾਇਆ, ਇੱਥੋਂ ਫੇਰ ਉਹੀ ਹਾਲ ਹੋ ਜਾਂਦਾ।
ਜੀ। ਤੇ ਪ੍ਰੋਪਰ ਚੈੱਕ ਕਰਕੇ ਕਿਉਂ ਨਹੀਂ ਬਣਾਉਂਦੇ ਇੱਥੋਂ? ਕਿਉਂ ਇਹ ਬਾਰ-ਬਾਰ ਪ੍ਰੋਬਲਮ ਆ ਰਹੀ ਹੈ?
ਪਤਾ ਨਹੀਂ ਬਾਈ, ਇਹ ਬਾਰ-ਬਾਰ ਹੁਣ ਮੀਂਹ ਦੇ ਬਾਰਿਸ਼ ਦੇ ਕਰਕੇ ਬਾਈ ਸਾਰਾ ਇਹ ਟੁੱਟ ਜਾਂਦਾ।
ਭਾਜੀ, ਬਾਰਿਸ਼ਾਂ ਤਾਂ ਚਲੋ ਹੁਣ ਪਈਆਂ ਵਾ, ਇਹ ਤਾਂ ਛੇ ਮਹੀਨੇ ਹੋ ਗਏ ਕਹਿੰਦੇ ਰੋਡ ਦੁਬਾਰਾ ਬਣਾਇਆ।
ਪਹਿਲਾਂ ਵੀ ਬਾਈ, ਪਿੱਛੇ ਵੀ ਦੇਖੋ ਕਿੰਨਾ ਟੁੱਟਾ ਪਿਆ ਵੀਰੇ, ਉਹ ਪਿਛਲੇ ਪਾਸੇ ਬਹੁਤ ਟੁੱਟਾ ਹੋਇਆ।
ਇਹ ਵੋਟਾਂ ਲੈਣ ਆ ਜਾਂਦੇ ਤੁਹਾਡੇ ਕੋਲ ਫਿਰ ਇਦਾਂ ਦੇ।
ਵੋਟਾਂ ਲੈਣ।
ਆ ਜਾਂਦੇ ਬਈ ਵੋਟਾਂ ਵਾਰੀ ਦਾ।
ਦੇਖ ਸਕਦੇ ਤੁਸੀਂ ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਬਣੇ ਹੋਏ ਆ ਤੇ ਟ੍ਰੈਫਿਕ ਵੀ ਇਸ ਤਰ੍ਹਾਂ ਹੀ ਜਿਹੜੀ ਜਾਮ ਹੁੰਦੀ ਆ। ਇਹ ਜਲੰਧਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ। ਸਤਿਗੁਰੂ ਕਬੀਰ ਚੌਂਕ ਆ ਜਿਹੜਾ, ਵਡਾਲਾ ਚੌਂਕ ਦੇ ਨਾਂ ਤੋਂ ਵੀ ਉਸ ਨੂੰ ਜਾਣਿਆ ਜਾਂਦਾ ਵਾ। ਆਹ ਦੇਖ ਸਕਦੇ ਹੋ, ਹੁਣ ਇੱਕ ਭਾਈ ਸਾਹਿਬ ਹੋਰ ਚੜਾ ਰਹੇ ਆ। ਆ- ਆ- ਓਏ ਭਾਈ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਭਾਈ, ਕੀ ਕਰਦੇ ਤੁਸੀਂ?
ਭਾਈ, ਮੈਂ ਸਟੂਡੈਂਟ ਆ ਜੀ।
ਭਾਈ, ਜਿਹੜੇ ਹਾਲਾਤ ਬਣੇ ਹੋਏ, ਇੰਨੇ ਦਿਨ ਤੋਂ ਜਿਹੜਾ ਖੱਡੇ ਇੱਥੇ ਭਰੇ ਨਹੀਂ ਆ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਭਾਈ, ਪ੍ਰਸ਼ਾਸਨ ਨੂੰ ਇਹੀ ਬੇਨਤੀ ਕੀਤੀ ਜਾਂਦੀ ਕਿ ਜਲਦੀ ਤੋਂ ਜਲਦੀ ਰੋਡ ਬਣਾਵੇ। ਕੱਲ ਵੀ ਗਿਰਨ ਲੱਗਾ ਸੀ, ਅੱਜ ਵੀ ਗਿਰਨੋਂ ਗਿਰਨੋਂ ਬਚਿਆ ਜੀ ਮੈਂ। ਸਰਕਾਰਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਜਲਦੀ ਜਲਦੀ ਤੋਂ ਰੋਡ ਬਣੇ ਇਹ, ਸਾਨੂੰ ਬਹੁਤ ਦਿੱਕਤ ਆ ਰਹੀ ਹੈ ਜੀ ਸਾਨੂੰ। ਬਹੁਤ ਬਹੁਤ ਸ਼ੁਕਰੀਆ, ਬਸ ਜਲਦੀ ਤੋਂ ਜਲਦੀ ਰੋਡ ਬਣ ਜਾਵੇ ਸਾਡਾ ਜੀ ਇਹ।
ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਲੋਕ ਜਿਹੜੇ ਪਰੇਸ਼ਾਨ ਆ। ਭਾਈ ਦੇ ਨਾਲ ਗੱਲਬਾਤ ਕਰਦੇ ਨੇ। ਭਾਈ, ਕੀ ਕਹਿਣਾ ਚਾਹੁੰਦੇ ਹੋ, ਇੰਨੇ ਬੱਤਰ ਹਾਲਾਤ ਜਿਹੜੇ ਬਣੇ ਹੋਏ ਇੱਥੇ?
ਭਾਈ, ਇੱਕ ਮਹੀਨਾ ਡੇਢ ਮਹੀਨਾ ਹੋ ਗਿਆ ਇਸ ਰੋਡ ਤੋਂ ਨਿਕਲਦੇ ਆ, ਇਦਾਂ ਦੇ ਹੀ ਹਾਲਾਤ ਆ। ਮਟੀਰੀਅਲ ਆਇਆ ਪਿਆ, ਤੁਸੀਂ ਆਪਣੇ ਅੱਖੀਂ ਦੇਖੋ। ਮੈਂ ਤੁਹਾਡੇ ਕੈਮਰਾਮੈਨ ਨੂੰ ਚਾਹੂੰਗਾ ਇੱਕ ਵਾਰੀ ਕੈਮਰਾ ਘੁਮਾ ਕੇ ਦਿਖਾਓ। ਮਟੀਰੀਅਲ ਆਇਆ ਪਿਆ ਹੈ, ਕੋਈ ਕਾਰਵਾਈ ਨਹੀਂ ਹੈ। ਡੇਲੀ ਕਾਰ ਇੱਥੇ ਵੱਜਦੀ ਹੈ ਜੀ ਸੜਕ ਤੇ। ਗਵਰਨਮੈਂਟ ਨੂੰ ਇੰਨਾ ਟੈਕਸ ਪੇ ਕਰਦੇ ਆ, ਕੋਈ ਕਿਤੇ ਵੀ ਹਾਲਾਤ ਨਹੀਂ ਸੁਧਰੇ ਆ।
ਭਾਈ, Aam Aadmi Party ਕਹਿੰਦੇ ਇੱਥੇ ਵਿਕਾਸ ਹੀ ਬੜਾ ਕਰਤਾ ਇੱਥੇ।
ਸਰ, ਭਗਵੰਤ ਮਾਨ ਉਹਨਾਂ ਨੂੰ ਕਹੋ ਆਪ ਆ ਕੇ ਚੈੱਕ ਕਰ ਲੈਣ, ਮੇਰੇ ਨਾਲ ਬੈਠਣ ਗੱਡੀ 'ਚ, ਮੈਂ ਦਿਖਾਣਾ ਸੜਕਾਂ ਦੇ ਹਾਲਾਤ ਕੀ ਨੇ। ਇੰਨਾ ਇੰਨਾ ਰੋਡ ਟੈਕਸ ਲੈਂਦੇ ਆ ਸਾਡੇ ਤੋਂ ਗੱਡੀਆਂ ਚਲਾਉਣ ਦਾ, ਕਾਹਦਾ ਟੈਕਸ ਲੈ ਰਹੀ ਹੈ ਗਵਰਨਮੈਂਟ? ਜੇ ਬੇਸਿਕ ਇਨਫਰਾਸਟ੍ਰਕਚਰ ਫੈਸਿਲਿਟੀਜ਼ ਨਹੀਂ ਅਵੇਲੇਬਲ ਹੋਣਗੀਆਂ ਲੋਕਾਂ ਨੂੰ ਤਾਂ ਕਿੱਦਾਂ ਚੱਲੇਗਾ? ਕਿਹੜੇ ਵਿਕਾਸ ਦੀ ਗੱਲ ਕਰਦੇ ਆ ਇਹ?
ਤੇ ਤੁਸੀਂ ਦੇਖ ਸਕਦੇ ਹੋ ਹਰ ਇੱਕ ਜਿਹੜਾ ਵਿਅਕਤੀ ਇਸ ਟਾਈਮ ਸਰਕਾਰਾਂ ਤੋਂ ਦੁਖੀ ਹੈ ਕਿ ਪਿਛਲੀਆਂ ਸਰਕਾਰਾਂ ਨੇ ਵੀ ਇਹੀ ਕੰਮ ਕੀਤਾ ਵਾ ਤੇ ਜਿਹੜੀਆਂ ਹੁਣ ਦੀਆਂ ਸਰਕਾਰਾਂ ਵੀ ਜਿਹੜੀਆਂ ਇਹੀ ਕੰਮ ਕਰ ਰਹੀਆਂ। ਬਹੁਤ ਜ਼ਿਆਦਾ ਲੋਕ ਜਿਹੜੇ ਆ ਜਲੰਧਰ ਵਾਸੀ ਇਹ ਸਰਕਾਰਾਂ ਤੋਂ ਜਿਹੜਾ ਉਹ ਪਰੇਸ਼ਾਨ ਆ। ਤੇ ਭਾਜੀ ਹੁਣੀ ਇੱਥੇ ਜਿਹੜੇ ਨਿਵਾਸੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਜਿਹੜੇ ਹਾਲਾਤ ਦੇਖੋ, ਉਹ ਦੇਖੋ ਹੁਣ ਵੀ ਜਿਹੜਾ ਬੰਦਾ ਅ, ਬੜੀ ਬੁਰੀ ਤਰ੍ਹਾਂ ਜਿਹੜਾ ਡਿੱਗਣ ਤੋਂ ਬਚਿਆ। ਭਾਜੀ, ਕੀ ਕਹਿਣਾ ਚਾਹੁੰਦੇ ਹੋ ਇਸ ਦੇ ਹਾਲਾਤ ਜਿਹੜੇ ਇੱਥੇ ਜਲੰਧਰ ਦੇ ਬਣੇ ਹੋਏ?
ਭਾਈ, ਸਰਕਾਰਾਂ ਕੁਝ ਵੀ ਨਹੀਂ ਕਰ ਰਹੀਆਂ, ਤੁਸੀਂ ਆਪ ਦੇਖ ਲਓ ਇੱਥੋਂ ਦੇ ਹਾਲਾਤ ਆ। ਇਹ ਦਿਖਾਵੇ ਲਈ ਆ ਬਸ, ਸਿਰਫ ਪੰਜ ਸਾਲਾਂ ਬਾਅਦ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨਾ, ਉਦੋਂ ਤਾਜ਼ਾ ਤਾਜ਼ਾ ਕੰਮ ਕਰ ਦੇਣਾ ਬਸ, ਸਰਕਾਰ ਆ ਗਈ ਨਾਲ ਹੀ ਕੰਮ ਖਤਮ ਬਸ, ਹੋਰ ਕੁਝ ਨਹੀਂ ਕਰਦੇ।
ਭਾਜੀ, Aam Aadmi Party ਦਾ ਕਹਿੰਦੇ ਸੀ ਅਸੀਂ ਬਦਲਾਵ ਲੈ ਕੇ ਆਏ ਆ ਪੰਜਾਬ ਦੇ ਵਿੱਚ।
ਆਹ ਦੇਖੋ ਬਦਲਾਅ ਤੁਹਾਡੇ ਸਾਹਮਣੇ ਹੀ ਹੈ ਜੀ, ਇਹਦੇ ਵਿੱਚ ਤੁਸੀਂ ਆਪ ਦੇਖ ਲਓ, ਸਾਨੂੰ ਤਾਂ ਕੁਝ ਨਹੀਂ ਨਜ਼ਰ ਆਇਆ ਬਦਲਾਅ।
ਤੇ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹ ਵੀ ਬੜੇ ਦਾਅਵੇ ਕਰ ਗਏ, ਤੁਹਾਨੂੰ ਵੀ ਲੱਗਦਾ ਕਿ ਇਹੀ ਜਿਹੜੀਆਂ ਸਰਕਾਰਾਂ ਪਿਛਲੇ ਵਾਂਗੂ ਹੀ ਇਹ ਵੀ ਬਣੀਆਂ ਹੋਈਆਂ?
ਦੇਖੋ, ਅੱਜ ਤੱਕ ਤਾਂ ਕੁਝ ਦਿਖਿਆ ਨਹੀਂ ਸਾਨੂੰ, ਅਸੀਂ ਆਪ ਇੱਥੇ ਧੱਕੇ ਖਾ ਰਹੇ ਆ ਬਸ, ਉਹੀ ਚੀਜ਼ ਆ। ਸ- ਸਾਡਾ ਯੂਥ ਵਿਹਲਾ ਫਿਰ ਰਿਹਾ, ਸਾਨੂੰ ਕੰਮ ਤੱਕ ਨਹੀਂ ਮਿਲ ਰਿਹਾ ਹੋਰ।
ਤੇ ਭਾਜੀ, ਉਹ ਪ੍ਰਧਾਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜਿਹੜੇ ਆ ਅ, ਬਾਬਾ ਜੀ ਦੇ ਨਾਂ ਤੋਂ ਚੌਂਕ ਬਣਵਾ ਦਿੰਦੇ ਆ, ਤੇ ਹੁਣ ਉਹ ਪ੍ਰਧਾਨ ਕਿੱਥੇ ਹੈਗੇ ਆ? ਲਾਓ ਧਰਨੇ ਉਹਨਾਂ ਨੂੰ ਕੋਈ ਇੱਥੇ ਆ ਕੇ, ਲਾਓ ਚੌਂਕ ਬਣਵਾਓ ਆਪਣੇ। ਗੁਰੂ ਰਵਿਦਾਸ ਨਾ ਮਹਾਰਾਜ ਦੇ ਨਾਂ ਤੋਂ ਚੌਂਕ ਬਣਾਇਆ ਹੈ, ਉਹਦੇ ਵੀ ਹਾਲਾਤ ਜਿਹੜੇ ਬੱਤਰ ਕੀਤੇ ਹੋਏ ਇਹਨਾਂ ਨੇ।
ਬਹੁਤ ਜ਼ਿਆਦਾ ਮਾੜੇ ਹਾਲ ਆ ਉੱਥੇ। ਉੱਥੇ ਟੋਏ ਪਤਾ ਕਿੰਨੇ ਆ ਜੀ, ਕਿੰਨੇ ਵਾਰ ਉੱਥੇ ਪਾਣੀ 'ਚ ਜਾਂਦੇ ਬੰਦਾ ਡਿੱਗ ਜਾਂਦਾ ਆ, ਮੈਂ ਆਪ ਡਿੱਗਿਆ, ਹੋਰ ਦੱਸੋ। ਬੜੇ ਮਾੜੇ ਹਾਲ ਹੈ ਜੀ। ਕੋਈ ਬਸ ਸਪੋਰਟ ਹੀ ਆ, ਪਿੱਛੋਂ ਦਿਖਾਵਾ ਕਰ ਦਿੰਦੇ ਆ ਬਸ, ਸਟੋਰੀਆਂ ਪਾਤੀਆਂ, ਹੋਰ ਕਰਤਾ, ਹੋਰ ਕੁਛ ਨਹੀਂ ਆ ਬਸ ਉੱਪਰ ਉੱਪਰ ਹੀ ਆ।
ਭਾਜੀ, ਜਦੋਂ ਜਦੋਂ ਪ੍ਰੋਗਰਾਮ ਹੁੰਦੇ ਆ ਬਾਬਾ ਜੀ ਦੇ, ਵੱਡੇ ਬੜੇ ਵੱਡੇ ਵੱਡੇ ਬੋਰਡ ਲਵਾ ਦਿੰਦੇ ਆ ਉੱਥੇ ਕਿ ਸਾਡੇ ਵਰਗੋ ਕਿ ਸਾਡੇ ਵਰਗੇ ਜਿਹੜੇ ਬੰਦੇ ਆ ਉਹ ਧਾਰਮਿਕ ਬਹੁਤ ਆ, ਪਰ ਹੁਣ ਤੁਸੀਂ ਇਹ ਦੱਸੋ ਨਾ ਕਿ ਜਿਹੜੇ ਬੋਰਡ ਲਵਾਉਂਦੇ ਆ।
ਉਹਨਾਂ ਵਾਸਤੇ ਪੈਸਾ ਨਿਕਲਦਾ ਬੋਰਡ ਵਾਸਤੇ। ਹਾਂ।
ਕਿੰਨਾ ਕੌਣ ਇਹਦਾ ਜ਼ਿੰਮੇਵਾਰ ਚੌਂਕਾਂ ਦਾ?
ਉਹੀ ਤਾਂ ਗੱਲ ਹੈ ਜੀ, ਸਰਕਾਰਾਂ ਬਸ ਦਿਖਾਵੇ ਲਈ, ਬੋਰਡ ਲਵਾਉਣ ਵਾਸਤੇ ਇਹਨਾਂ ਕੋਲ ਪੈਸੇ ਹੈਗੇ ਹਰੇਕ ਚੀਜ਼ ਵਾਸਤੇ, ਪਰ ਇਹ ਚੀਜ਼ਾਂ ਵਾਸਤੇ ਆਹ ਦੇਖੋ ਜੀ ਕਿੰਨਾ ਮਾੜਾ ਹਾਲ ਹੈ। ਐਸੇ ਗੱਡੀਆਂ ਦੇ ਬੰਪਰ ਵਗੈਰਾ ਸਾਰਾ ਕੁਝ ਟੁੱਟਦਾ ਹੈ। ਆਹ ਹਾਲ ਦੇਖੋ ਜੀ ਇੱਥੇ ਦਾ।
ਤੇ ਤੁਸੀਂ ਦੇਖ ਸਕਦੇ ਹੋ ਹੁਣ ਗੱਡੀਆਂ ਆ ਰਹੀਆਂ, ਕਿਸ ਤਰ੍ਹਾਂ ਜਿਹੜੇ ਅੰਦਰ ਲੋਕ ਵੀ ਬੈਠੇ ਹੋਏ ਆ, ਉਹਨਾਂ ਨੂੰ ਵੀ ਝਟਕੇ ਲੱਗ ਰਹੇ ਤੇ ਗੱਡੀ ਤੇ ਚਲੋ ਨੁਕਸਾਨ ਹੁੰਦਾ ਹੀ ਹੁੰਦਾ, ਜਿਹੜੇ ਕਿਸੇ ਨੂੰ ਵੀ ਕੋਈ ਜਿਹੜਾ ਨੁਕਸਾਨ ਹੋ ਸਕਦਾ ਵਾ ਬੰਦੇ ਨੂੰ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਵਾ ਇੱਥੇ ਸਰਕਾਰਾਂ ਵੱਲੋਂ ਜਿਹੜਾ ਇਹ ਕੰਮ ਹੀ ਨਹੀਂ ਕੀਤੇ ਜਾ ਰਹੇ ਲੋਕਾਂ ਦੇ। ਆ ਦੇਖੋ ਤੁਸੀਂ, ਉਹ ਦੇਖੋ।